ਆਸਾ ਸਿੰਘ ਆਜ਼ਾਦ।
ਅਸੀਂ ਤੁਹਾਡੀ ਜਿਹੜੀ ਸੰਸਥਾ ਹਿਊਮਨ ਰਾਈਟ ਬਣੀ ਹੋਈ ਹੈ ਅੱਜ ਜਿਹੜੀ ਬਣਾਇਆ ਜਨਰਲ ਸੈਕਟਰੀ ਜਿਹੜੇ ਬਣਾ ਨਿਯੁਕਤ ਕੀਤਾ ਹੈ, ਕੌਣ ਹੈ ਇਹ?
ਜੀ, ਅੱਜ ਇੱਥੇ ਸਮਾਣੇ ਤੋਂ ਗੁਰਤੇਜ ਸਿੰਘ ਨੂੰ ਅਸੀਂ ਪਟਿਆਲੇ ਦਾ ਸੈਕਟਰੀ ਨਿਯੁਕਤ ਕੀਤਾ ਜੀ। ਅਤੇ ਅੱਜ ਇੱਥੇ ਸਾਡੇ ਨਾਲ ਇੰਡੀਆ ਦੇ ਪ੍ਰਧਾਨ ਇਸਤਰੀ ਵਿੰਗ ਦੇ ਮੈਡਮ ਪਵਨਜੀਤ ਕੌਰ ਮਾਨ ਜੀ ਸਾਡੇ ਨਾਲ ਆਏ ਨੇ ਲੁਧਿਆਣੇ ਤੋਂ। ਪਟਿਆਲੇ ਤੋਂ ਚੇਅਰਮੈਨ ਗੁਰਪ੍ਰੀਤ ਸਿੰਘ ਜੀ ਲੁਧਿਆਣੇ ਤੋਂ ਆਏ ਨੇ ਸਾਡੇ ਨਾਲ। ਗਗਨਦੀਪ ਸ਼ਰਮਾ ਜੀ, ਇਹ RTI wing ਦੇ ਪ੍ਰਧਾਨ ਨੇ ਖੰਨੇ ਦੇ ਜੀ। ਅਤੇ ਸਾਡੇ ਹਰਜਿੰਦਰ ਕੁਮਾਰ ਜੀ ਆਏ ਨੇ ਪਟਿਆਲਾ ਦੇ ਪ੍ਰਧਾਨ, ਭੁਪਿੰਦਰ ਸਿੰਘ ਦੀ ਯੂਥ ਦੇ ਪ੍ਰਧਾਨ ਨੇ, ਉਹ ਸਾਡੇ ਨਾਲ ਆਏ ਨੇ। ਇੱਥੇ ਪਟਿਆਲੇ ਤੋਂ ਬੈਂਕ ਮੈਨੇਜਰ ਸਾਹਿਬ ਆਏ ਨੇ ਕੋਆਪਰੇਟਿਵ ਬੈਂਕ ਤੋਂ, ਸਟੱਡੀ ਤੋਂ। ਸਾਡੀ ਆਲ ਇੰਡੀਆ ਹਿਊਮਨ ਰਾਈਟਸ ਕੌਂਸਲ ਵੱਲੋਂ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਜਾਂਦੀ ਆ। ਜਿੱਥੇ ਵੀ ਕਿਸੇ ਨਾਲ ਕੋਈ ਧੱਕਾ ਹੁੰਦਾ ਆ, ਮਨੁੱਖੀ ਅਧਿਕਾਰਾਂ ਦਾ ਘਾਣ ਹੁੰਦਾ ਆ, ਉੱਥੇ ਅਸੀਂ ਆਪਣੀ ਟੀਮ ਵੱਲੋਂ ਸੰਘਰਸ਼ ਕਰਕੇ ਉਹਨੂੰ ਇਨਸਾਫ ਦਿਵਾਉਂਦੇ ਹਾਂ। ਆਲ ਇੰਡੀਆ ਹਿਊਮਨ ਰਾਈਟਸ ਕੌਂਸਲ ਵੱਲੋਂ ਭ੍ਰਿਸ਼ਟਾਚਾਰ, ਰਿਸ਼ਵਤਖੋਰੀ, ਬਾਲ ਮਜ਼ਦੂਰੀ, ਭਰੂਣ ਹੱਤਿਆ ਅਤੇ ਔਰਤਾਂ ਦੇ ਅੱਤਿਆਚਾਰਾਂ ਨੂੰ ਰੋਕਣ ਲਈ ਅਸੀਂ ਇਹ ਜਿਹੜੀਆਂ ਟੀਮਾਂ ਦਾ ਗਠਨ ਕਰ ਰਹੇ ਹਾਂ। ਸਾਡੇ ਆਲ ਇੰਡੀਆ ਹਿਊਮਨ ਰਾਈਟਸ ਕੌਂਸਲ ਵੱਲੋਂ ਪੂਰੇ ਸਟੇਟ ਦੇ ਵਿੱਚ ਅਤੇ ਪੂਰੇ ਹਿੰਦੁਸਤਾਨ ਦੇ ਵਿੱਚ ਹਰ ਸਟੇਟ ਦੇ ਵਿੱਚ ਸਾਡੀਆਂ ਜਿਹੜੀਆਂ ਟੀਮਾਂ ਆ ਬਣੀਆਂ ਹੋਈਆਂ, ਜਿਵੇਂ ਕਿ ਜੰਮੂ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਰਾਜਸਥਾਨ, ਯੂਪੀ, ਬਿਹਾਰ ਅਤੇ ਹੋਰ ਵੀ ਸਟੇਟਾਂ ਨੇ। ਮੱਧ ਪ੍ਰਦੇਸ਼ ਦੇ ਵਿੱਚ ਸਾਡੀਆਂ ਟੀਮਾਂ ਦਾ ਗਠਨ ਹੋ ਚੁੱਕਾ ਆ ਅਤੇ ਆਉਣ ਵਾਲੀ ਦਿਨਾਂ 'ਚ ਅਸੀਂ ਜਲਦੀ ਹੀ ਇੱਕ ਤਰਨਤਾਰਨ, ਅੰਮ੍ਰਿਤਸਰ ਦੇ ਵਿੱਚ ਮੀਟਿੰਗ ਕਰ ਰਹੇ ਹਾਂ, ਜਿਸ ਵਿੱਚ ਪੂਰੇ ਪੰਜਾਬ ਅਤੇ ਨੈਸ਼ਨਲ ਲੈਵਲ ਦੀ ਮੀਟਿੰਗ ਬਹੁਤ ਵੱਡੀ ਹੋਣ ਜਾ ਰਹੀ ਆ। ਅਤੇ ਆਲ ਇੰਡੀਆ ਹਿਊਮਨ ਰਾਈਟਸ ਕੌਂਸਲ ਵੱਲੋਂ ਲੋੜਵੰਦ, ਜਿਵੇਂ ਕਿ ਸਕੂਲ ਵਿੱਚ ਬੱਚਿਆਂ ਨੂੰ ਕਈ ਵਾਰੀ ਫੀਸ ਦੀ ਜ਼ਰੂਰਤ ਹੁੰਦੀ ਆ, ਗਰੀਬ ਪਰਿਵਾਰਾਂ ਨੂੰ ਅਸੀਂ ਉਹਦੀ ਮਦਦ ਕਰਦੇ ਹਾਂ ਅਤੇ ਕਾਪੀਆਂ, ਕਿਤਾਬਾਂ ਅਤੇ ਗਰੀਬ ਲੜਕੀਆਂ ਦੀ, ਲੋੜਵੰਦ ਪਰਿਵਾਰਾਂ ਦੀ ਕਿਤੇ ਵਿਆਹ, ਲੜਕੀਆਂ ਦੇ ਵਿਆਹ ਵੀ ਕਰਦੇ ਹਾਂ। ਆਲ ਇੰਡੀਆ ਹਿਊਮਨ ਰਾਈਟਸ ਵੱਲੋਂ ਅਸੀਂ ਗੁਰਤੇਜ ਸਿੰਘ ਨੂੰ ਜਿਹੜਾ ਜਨਰਲ ਸੈਕਟਰੀ ਬਣਾਇਆ ਹੈ ਅੱਜ, ਅਸੀਂ ਇਹਨਾਂ ਤੋਂ ਉਮੀਦ ਕਰਦੇ ਹਾਂ ਕਿ ਆਪਣਾ ਵੱਧ ਚੜ੍ਹ ਕੇ ਸਮਾਜ ਦੀ ਸੇਵਾ ਕਰਨਗੇ ਅਤੇ ਸੰਸਥਾ ਦਾ ਨਾਮ ਬੁਲੰਦ ਕਰਨਗੇ।
ਮੇਰਾ ਨਾਂ ਜੀ ਹਰਜਿੰਦਰ ਸਿੰਘ।
ਹਰਜਿੰਦਰ ਸਿੰਘ, ਹਿਊਮਨ ਰਾਈਟ ਜਿਹੜੀ ਤੁਸੀਂ ਨਿਯੁਕਤੀ ਕਰ ਰਹੇ ਹੋ ਅੱਜ, ਉਹ ਲੋਕਾਂ ਨੂੰ ਕੀ ਫਾਇਦਾ ਹੋਏਗਾ?
ਜੀ, ਇਹਦਾ ਸਰ ਫਾਇਦਾ ਹੀ ਹੈ ਜੀ, ਸਾਡੀ ਟੀਮ ਬਹੁਤ ਵੱਡੀ ਹੈ। ਸਾਡੇ ਪ੍ਰੈਜ਼ੀਡੈਂਟ ਆਸਾ ਸਿੰਘ ਜੀ ਅਤੇ ਮੈਡਮ ਪਵਨਜੀਤ ਜੀ, ਇਹ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਅਤੇ ਸੰਸਥਾ ਨੂੰ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਨੇ। ਅਤੇ ਜਿੱਥੇ ਵੀ ਬੇਸਹਾਰਾ ਲੋੜਵੰਦ ਕਿਸੇ ਲੋੜ ਪੈਂਦੀ, ਉੱਥੇ ਸਾਡੀ ਸੰਸਥਾ ਖੜ੍ਹਦੀ ਹੈ ਜੀ। ਜਿਸ ਨਾਲ ਵੀ ਕੋਈ ਧੱਕੇਸ਼ਾਹੀ ਹੁੰਦੀ ਆ ਜਾਂ ਕੋਈ ਲੋੜਵੰਦ ਹੁੰਦਾ, ਅਸੀਂ ਸੰਸਥਾ ਸਾਡੀ ਉਹਦੀ ਪੂਰੀ ਹੈਲਪ ਕਰਦੀ ਹੈ ਜੀ।
ਅਤੇ ਸਾਡੇ ਪਟਿਆਲਾ ਜ਼ਿਲ੍ਹੇ ਦੇ ਚੇਅਰਮੈਨ ਗੁਰਪ੍ਰੀਤ ਸਿੰਘ ਜੀ ਅਤੇ ਮੈਂ ਪ੍ਰੈਜ਼ੀਡੈਂਟ ਹਾਂ ਅਤੇ ਅਸੀਂ ਵੀ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਅਤੇ ਅੱਜ ਜਿਹੜੇ ਨਵੇਂ ਨਿਯੁਕਤ ਕੀਤੇ ਗਏ ਨੇ ਸਾਡੇ ਜਨਰਲ ਸੈਕਟਰੀ, ਅਤੇ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਅਤੇ ਉਹਨਾਂ ਨੂੰ ਵਧਾਈ ਦਿੰਦੇ ਹਾਂ, ਸਾਡੀ ਸੰਸਥਾ ਨਾਲ ਜੁੜੇ ਨੇ। ਅਸੀਂ ਚਾਹੁੰਦੇ ਹਾਂ ਕਿ ਸਾਡੀ ਸੰਸਥਾ ਜਿਵੇਂ ਅੱਗੇ ਵਧ ਰਹੀ ਆ ਅਤੇ ਅਸੀਂ ਬਹੁਤ ਜ਼ਿਆਦਾ ਮਿਹਨਤ ਵੀ ਕਰ ਰਹੇ ਹਾਂ, ਸਾਨੂੰ ਨਵੀਂ ਯੂਥ ਦੀ ਲੋੜ ਆ ਅਤੇ ਅਸੀਂ ਹਰ ਇੱਕ ਖੇਤਰ ਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾ ਰਹੇ ਹਾਂ।
ਕਰਦਾ ਆਪਣੇ ਆਸਾ ਸਿੰਘ ਆਜ਼ਾਦ ਜੀ ਮਾਨ, ਮੈਡਮ ਪਵਨਜੀਤ ਕੌਰ ਜੀ ਦਾ, ਜਿਨ੍ਹਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ ਅਤੇ ਮੈਂ ਵਿਸ਼ਵਾਸ ਦਿਵਾਉਂਦਾ ਹਾਂ, ਇਹ ਜ਼ਿੰਮੇਵਾਰੀ ਮੈਂ ਆਪਣੀ ਤਨਦੇਹੀ ਨਾਲ ਨਿਭਾਵਾਂਗਾ ਅਤੇ ਹਰ ਪ੍ਰਕਾਰ ਦੇ ਲੋੜਵੰਦ ਵਿਅਕਤੀ ਨਾਲ ਪਹਿਲਾਂ ਵੀ ਖੜ੍ਹਦਾ ਆਇਆ ਤਾਂ ਇਸ ਵਾਰ ਵੀ ਮੈਂ ਖੜ੍ਹਦਾ ਆਊਂਗਾ। ਕਿਸੇ ਨਾਲ ਵੀ ਕੋਈ ਕਿਸੇ ਤਰ੍ਹਾਂ ਦਾ ਧੱਕਾ ਹੁੰਦਾ ਤਾਂ ਮੈਂ ਉਹਨਾਂ ਲਈ ਦਿਨ ਰਾਤ ਖੜ੍ਹਿਆ।